ਤਾਂ ਭਾਈ, ਜਿਵੇਂ ਤੁਹਾਨੂੰ ਪਤਾ ਕਿ ਆਪਣੀ 3 ਨਵੰਬਰ ਨੂੰ ਆਫਲਾਈਨ ਦੇ ਵਿੱਚ ਟੈਸਟ ਸੀਰੀਜ਼ ਸਟਾਰਟ ਹੋਣ ਜਾ ਰਹੀ ਹੈ। ਪਤਾ ਸਾਰਿਆਂ ਨੂੰ ਕਿ ਪਟਵਾਰੀ ਦੀ ਭਰਤੀ ਵੀ ਆਉਣੀ ਹੈ ਜਾਂ ਸੀਨੀਅਰ ਅਸਿਸਟੈਂਟ ਦਾ ਪੇਪਰ ਵੀ ਆ ਸਕਦਾ, ਇਸ ਤੋਂ ਇਲਾਵਾ ਐਕਸਾਈਜ਼ ਇੰਸਪੈਕਟਰ ਦੀ ਭਰਤੀ ਵੀ ਹੈਗੀ ਆ। ਤਾਂ ਉਹਨਾਂ ਨੂੰ ਫੋਕਸ ਕਰਕੇ ਹੀ ਅਸੀਂ ਇਹ ਟੈਸਟ ਸੀਰੀਜ਼ ਨੂੰ ਚਲਾਵਾਂਗੇ। ਪਹਿਲਾਂ ਟੈਸਟ ਸੀਰੀਜ਼ ਵੀ ਆਪਣੀ ਚੱਲਦੀ ਰਹੀ ਆ, ਹੁਣ ਵੀ ਚੱਲੂਗੀ। ਬਸ ਪਹਿਲਾਂ ਨਾਲੋਂ ਤੇ ਹੁਣ 'ਚ ਫਰਕ ਕੀ ਹੈ, ਬਸ ਇੰਨਾ ਜਾਣ ਲਓ। ਪਹਿਲਾਂ ਟੈਸਟ ਸੀਰੀਜ਼ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸ਼ਡਿਊਲ ਪ੍ਰੋਪਰ ਬਣਦਾ ਸੀ, ਉਵੇਂ ਹੀ ਸਾਡੇ ਟੈਸਟ ਹੁੰਦੇ ਸੀ ਤੇ ਸ਼ਨੀਵਾਰ ਨੂੰ ਹੁੰਦੀ ਸੀ ਛੁੱਟੀ। ਐਤਕੀਂ ਸ਼ਨੀਵਾਰ ਨੂੰ ਸਪੈਸ਼ਲ ਕਰੰਟ ਅਫੇਅਰ the class and ਉਹ ਵੀ ਟੈਸਟ ਦੇ ਵਿੱਚ ਹੀ ਹੋਊ, ਯਾਨੀ 100 ਨੰਬਰ ਦਾ ਕਰੰਟ ਅਫੇਅਰ ਤੇ ਪਲੱਸ ਕਰੰਟ ਅਫੇਅਰ ਦੇ ਨਾਲ ਮਿਲਦੀ ਜੁਲਦੀ ਜਿਹੜੀ ਸਟੈਟਿਕ ਜੀਕੇ ਆ, ਉਹ ਸਾਰਾ ਕੁਝ ਇਹਦੇ ਵਿੱਚ ਹੀ ਹੋਊਗਾ, ਤਾਂ ਕਿ ਸੀਨੀਅਰ ਅਸਿਸਟੈਂਟ ਜੇ ਪੇਪਰ ਆ ਗਿਆ, ਉਹਦੇ ਵਿੱਚ ਵੀ ਤੁਹਾਡੇ ਕਰੰਟ ਅਫੇਅਰ ਪਿਛਲੇ ਸਾਲ ਦੇ ਕਵਰ ਹੋ ਜਾਣ, ਐਕਸਾਈਜ਼ ਆ ਗਿਆ ਜਾਂ ਉਦੋਂ ਬਾਅਦ ਪਟਵਾਰੀ ਆ, ਸਾਰੇ ਪੇਪਰਾਂ ਦੇ ਵਿੱਚ ਤੁਹਾਡੇ ਕਰੰਟ ਅਫੇਅਰ ਦੀ ਜਿਹੜੀ ਮਹੱਤਤਾ, ਉਹ ਟੈਸਟ ਸੀਰੀਜ਼ ਦੇ ਨਾਲ ਤੁਹਾਡੀ ਕਵਰ ਹੋ ਜਾਵੇਗੀ। ਤੇ ਬਾਕੀ ਟੈਸਟ ਸੀਰੀਜ਼ ਪਹਿਲਾਂ ਹੀ ਆਪਣੀ ਨੰਬਰ 1 ਹੈ ਤੇ ਨੰਬਰ 1 ਤੇ ਵੀ ਹੁਣ ਨੰਬਰ 1 ਪਲੱਸ ਕਰ ਦਾਂਗੇ। ਸਾਰੇ ਜਾਣੇ 3 ਨਵੰਬਰ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਪਹੁੰਚਣਾ। ਪਹਿਲੇ ਦਿਨ ਡੈਮੋ ਹੀ ਹੁੰਦਾ, ਤਾਂ ਕੋਈ ਵੀ ਬੱਚਾ ਆ ਕੇ ਟੈਸਟ ਸੀਰੀਜ਼ ਜੁਆਇਨ ਕਰ ਸਕਦਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵਧੇਰੇ ਜਾਣਕਾਰੀ ਵਾਸਤੇ, ਕਿਉਂਕਿ ਇਹ ਟੈਸਟ ਸੀਰੀਜ਼ ਆਨਲਾਈਨ ਵੀ ਜਲਦੀ ਹੀ ਆਊਗੀ। Thank you so much.